ਆ ਪ੍ਰਚਾਰਕਾ ਮੈਦਾਨ ਵਿੱਚ ਆ, ਆਪ ਸੁੱਤਾ ਜਾਗ, ਸੁੱਤੀ ਕੌਮ ਨੂੰ ਜਗਾ। ਆਪਣੇ ਤੋਂ ਉੱਚਾ ਤੈਨੂੰ ਕੌਮ ਨੇ ਬਿਠਾਇਆ ਏ, ਤੂੰ ਵੀ ਬੜੇ ਪਿਆਰ ਨਾਲ ਸ਼ਬਦ ਸੁਣਾਇਆ ਏ। ਅੱਜ ਦੇ ਹਾਲਾਤਾਂ ਦਾ ਵੀ ਗੀਤ ਕੋਈ ਗਾ, ਆ ਪ੍ਰਚਾਰਕਾ ਮੈਦਾਨ ਵਿੱਚ ਆ। ਮੇਰੀ ਜ਼ਮੀਰ, ਮੇਰੀ ਆਤਮਾ, ਮੇਰੀ ਜ਼ਿੰਮੇਵਾਰੀ, ਮੇਰਾ ਫਰਜ਼ ਔਰ ਉਸ ਵਾਹਿਗੁਰੂ ਜੀ ਵੱਲੋਂ ਲਗਾਈ ਹੋਈ ਮੇਰੀ ਸੇਵਾ ਹਮੇਸ਼ਾ ਅੰਦਰੋਂ ਇਹ ਪ੍ਰੇਰਨਾ ਦਿੰਦੀ ਹੈ ਕਿ ਮੈਂ ਆਪਣੀ ਕੌਮ ਦੇ ਹਰ ਦੁੱਖ ਸੁੱਖ, ਮਾਨ ਅਪਮਾਨ ਔਰ ਹੋ ਰਹੇ ਘਾਣ ਦੇ ਨਾਲ ਹਰ ਵੇਲੇ ਖੜ੍ਹਾ ਰਹਾਂ। ਜਿਹੜੀ ਕੌਮ ਮੇਰੇ ਕੋਲੋਂ ਸੱਚ ਕੀ ਬਾਣੀ ਸੁਣਦੀ ਹੈ ਔਰ ਇਹ ਵਿਸ਼ਵਾਸ ਕਰਦੀ ਹੈ ਕਿ ਸੱਚ ਕੀ ਬੇਲਾ ਵੇਲੇ ਮੈਂ ਸੱਚ ਸੁਣਾਉਂਦਾ, ਉਸ ਕੌਮ ਤੇ ਜਦੋਂ ਭੀੜ ਬਣਦੀ ਹੈ ਤਾਂ ਮੇਰਾ ਫਰਜ਼ ਬਣਦਾ ਕਿ ਮੈਂ ਜਿੰਨਾ ਕੁ ਹੋ ਸਕਿਆ ਉਹਨਾਂ ਹਾਲਾਤਾਂ ਨੂੰ ਕੌਮ ਦੇ ਅੱਗੇ ਰੱਖਾਂ ਔਰ ਕੌਮ ਦੇ ਦਰਦ ਨੂੰ ਵੰਡਾਵਾਂ। ਇਹ ਮੇਰੀ ਗੱਲ ਨਹੀਂ, ਇਹ ਹਰ ਉਸ ਪ੍ਰਚਾਰਕ ਦੀ ਹੈ ਜਿਹੜਾ ਗੁਰੂ ਦੇ ਸ਼ਬਦ ਨੂੰ ਪਿਆਰ ਨਾਲ ਸੁਣਾਉਂਦਾ ਹੈ, ਉਸ ਦੀ ਵਿਆਖਿਆ ਸੁਣਾਉਂਦਾ ਹੈ, ਗੁਰੂ ਦੇ ਇਤਿਹਾਸ ਨੂੰ ਸੁਣਾਉਂਦਾ ਹੈ। ਔਰ ਜਿਹਦੇ ਵੀ ਮਨ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ, ਗੁਰੂ ਸਾਹਿਬ ਜੀ ਦਾ ਸਤਿਕਾਰ ਹੈ, ਉਸ ਹਰ ਪ੍ਰਚਾਰਕ ਨੂੰ, ਉਸ ਹਰ ਸਿੱਖ ਨੂੰ ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਦਰਦ ਵੀ ਹੈ ਔਰ ਉਹਨਾਂ ਹਾਕਮਾਂ ਤੇ ਗੁੱਸਾ ਵੀ ਹੈ ਜੋ ਅਕਾਲ ਤਖਤ ਸਾਹਿਬ ਤੇ, ਸ਼੍ਰੋਮਣੀ ਕਮੇਟੀ ਤੇ, ਅਕਾਲੀ ਦਲ ਤੇ ਕਬਜ਼ਾ ਕਰਕੇ ਬੈਠੇ ਨੇ ਔਰ ਸਿੱਖ ਸੰਗਤਾਂ ਦੇ ਹਿਰਦਿਆਂ ਨੂੰ ਦੁੱਖ ਪਹੁੰਚਾਉਂਦੇ ਨੇ। ਤਾਂ ਮੈਂ ਜੋ ਬੇਨਤੀ ਕਰਨੀ ਚਾਹੁੰਦਾ, ਦੁੱਖ ਸਾਨੂੰ ਸਾਰਿਆਂ ਨੂੰ ਹੈ, ਹਰ ਪ੍ਰਚਾਰਕ ਨੂੰ ਹੈ, ਹਰ ਸੰਤ ਨੂੰ ਹੈ, ਹਰ ਸਿੱਖ ਨੂੰ ਹੈ। ਕੋਈ ਬੋਲਦਾ, ਕੋਈ ਨਹੀਂ ਬੋਲਦਾ। ਜੇ ਕੋਈ ਕਿਸੇ ਮਜਬੂਰੀ ਕਰਕੇ ਨਹੀਂ ਬੋਲਦਾ ਤਾਂ ਗੱਲ ਸਮਝੀ ਜਾ ਸਕਦੀ ਹੈ, ਪਰ ਜੇ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਉਹ ਇਹ ਹੈ ਕਿ ਜੇ ਕੋਈ ਇਸ ਕਰਕੇ ਨਹੀਂ ਬੋਲਦਾ, ਕੋਈ ਪ੍ਰਚਾਰਕ ਹੋਵੇ, ਕੋਈ ਗੁਰਸਿੱਖ ਹੋਵੇ, ਕੋਈ ਸਿੱਖ ਹੋਵੇ, ਕੋਈ ਵੀ ਹੋਵੇ ਜੋ ਸਿੱਖ ਧਰਮ ਨੂੰ ਮੰਨਦਾ, ਜੇ ਉਹ ਇਸ ਕਰਕੇ ਨਹੀਂ ਬੋਲਦਾ ਕਿ ਸਾਨੂੰ ਕੀ, ਅਸੀਂ ਆਪਣਾ ਕੰਮ ਕਰਨਾ, ਉਹ ਕਰੀ ਜਾ ਰਹੇ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਇਹ ਅੰਦਰੋਂ ਹੁਣ ਕੱਢਣ ਦਾ ਵੇਲਾ ਕਿ ਸਾਨੂੰ ਕੀ ਨਾ ਕਹੋ ਕੋਈ ਵੀ। ਅਸੀਂ ਜਿੰਨਾ ਇਹ ਕੀਤਾ ਕਿ ਸਾਨੂੰ ਕੀ, ਓਨਾ ਹੀ ਇਹਨਾਂ ਪਾਪੀਆਂ ਨੇ ਹੁਣ ਸਾਡੇ ਤੇ ਹੁਕਮ ਲਾਉਣੇ ਸ਼ੁਰੂ ਕਰ ਦਿੱਤੇ ਕਿ ਤੁਹਾਨੂੰ ਕੀ, ਅਸੀਂ ਜੋ ਮਰਜ਼ੀ ਕਰੀਏ। ਔਰ ਇਹ ਸਾਨੂੰ ਕੀ, ਇਹਦੀ ਜ਼ਿੰਮੇਵਾਰੀ ਅਸੀਂ ਨਹੀਂ ਨਿਭਾਈ, ਔਰ ਤੁਹਾਨੂੰ ਕੀ, ਇਸ ਦਾ ਜ਼ੋਰ ਤੁਹਾਨੂੰ ਜਦੋਂ ਹੁਣ ਦਿਖਾਉਣ ਲੱਗੇ ਨੇ, ਜਦੋਂ ਸਾਡੀ ਮਰਯਾਦਾ ਦਾ ਘਾਣ ਹੋ ਰਿਹਾ, ਜਦੋਂ ਅਕਾਲ ਤਖਤ ਦਾ ਅਪਮਾਨ ਹੋ ਰਿਹਾ, ਜਥੇਦਾਰਾਂ ਦਾ ਅਪਮਾਨ ਹੋ ਰਿਹਾ, ਕੱਢਿਆ ਜਾ ਰਿਹਾ ਇਹਨਾਂ ਨੂੰ ਬਿਨਾਂ ਵਜ੍ਹਾ ਤੋਂ ਸਿਰਫ ਸੱਚ ਬੋਲਣ ਦੀ ਖਾਤਰ, ਔਰ ਇਹ ਤਕਲੀਫ ਹੁਣ ਬਹੁਤ ਜ਼ਿਆਦਾ ਗਹਿਰੀ ਹੋ ਗਈ ਹੈ। ਤਾਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਕਿ ਉਹ ਸਾਨੂੰ ਕੀ ਤੇ ਤੁਹਾਨੂੰ ਕੀ ਵਿੱਚ ਫਰਕ ਸਮਝੋ, ਆਪਣੀ ਜ਼ਿੰਮੇਵਾਰੀ ਸਮਝੋ। ਹੁਣ ਇਹ ਨਾ ਪੁੱਛੋ ਕਿ ਕੀ ਕਰੀਏ, ਘਰ ਬੈਠੋ ਨਾ, ਨਾਲ ਦੇ ਨੂੰ ਪੁੱਛੋ, ਪਿੰਡ ਨੂੰ ਪੁੱਛੋ, ਗੁਰਦੁਆਰੇ ਤੇ ਜਾ ਕੇ ਪੰਚਾਇਤ ਨੂੰ ਪੁੱਛੋ, ਇਹ ਫੈਸਲੇ ਕਰੋ ਕਿ ਅਸੀਂ ਇਹਨਾਂ ਦਾ ਕਰਨਾ ਕੀ ਹੈ। ਇਹ ਜੋ ਸਾਡੇ ਤੇ ਧੱਕਾ ਕਰ ਰਹੇ ਨੇ, ਸਾਡੇ ਸਿਧਾਂਤ ਨਾਲ ਧੱਕਾ ਕਰਦੇ ਨੇ, ਸਾਡੇ ਗੁਰੂ ਘਰਾਂ ਨਾਲ ਧੱਕਾ ਕਰਦੇ ਨੇ, ਇਹਨਾਂ ਦਾ ਹੁਣ ਹੱਲ ਕੀ ਹੋਵੇ, ਹੁਣ ਤੁਹਾਨੂੰ ਕੱਢਣਾ ਪੈਣਾ। ਤੇ ਮੈਂ ਇਹ ਬੇਨਤੀ ਕਰਨ ਵਾਸਤੇ ਤੁਹਾਨੂੰ ਤੁਹਾਡੇ ਰੂਬਰੂ ਹੋਇਆ ਔਰ ਇਹਦੇ ਲਈ ਮੈਂ ਇੱਕ ਕਵਿਤਾ ਦੇ ਰੂਪ ਵਿੱਚ ਸਾਰੇ ਸਿੱਖ ਸੰਗਤਾਂ ਨੂੰ, ਗੁਰਸਿੱਖਾਂ ਨੂੰ ਬੇਨਤੀ ਕੀਤੀ ਹੈ ਜੋ ਕਰਨੀ ਹੈ, ਆਪ ਜੀ ਸਰਵਣ ਕਰੋ। ਮੈਂ ਇੱਕ ਵਾਸਤਾ ਪਾਉਣ ਲੱਗਾ ਸਭ ਸਿੱਖਾਂ, ਸਭ ਸਰਦਾਰਾਂ ਨੂੰ, ਸਭ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ, ਸੰਸਥਾਵਾਂ ਨੂੰ, ਡੇਰੇਦਾਰਾਂ ਨੂੰ, ਦਸ਼ਮੇਸ਼ ਦੀਆਂ ਲਾਡਲੀਆਂ ਫੌਜਾਂ ਨੂੰ, ਟਕਸਾਲਾਂ ਨੂੰ, ਦਰਬਾਰਾਂ ਨੂੰ, ਸਿੰਘ ਜਥੇ ਦੇ ਸਿੱਖ ਮਿਸ਼ਨਰੀਆਂ ਨੂੰ, ਪ੍ਰਚਾਰਕਾਂ ਨੂੰ, ਕਥਾਕਾਰਾਂ ਨੂੰ, ਰਾਗੀ, ਢਾਡੀ, ਕਵੀ, ਕਵੀਸ਼ਰ, ਸਭ ਦਸ ਦੇ ਸ਼ਬਦ ਵਿਚਾਰਾਂ ਨੂੰ, ਗੁਰਦੁਆਰੇ ਦੇ ਪ੍ਰਬੰਧਕਾਂ ਨੂੰ, ਸੇਵਾਦਾਰਾਂ ਨੂੰ, ਜਥੇਦਾਰਾਂ ਨੂੰ, ਸਭ ਧੀਆਂ ਭੈਣਾਂ ਮਾਵਾਂ ਨੂੰ, ਸਿੱਖੀ ਦੀਆਂ ਪਹਿਰੇਦਾਰਾਂ ਨੂੰ, ਜੋ ਸਿੰਘ ਹੋਵੇ, ਜੋ ਕੌਰ ਹੋਵੇ, ਸਿੱਖ ਕੌਮ ਦੇ ਹਿੱਸੇਦਾਰਾਂ ਨੂੰ। ਅਸੀਂ ਸਾਰੇ ਵੱਖੋ ਵੱਖ ਫਿਰਦੇ, ਹੁਣ ਇੱਕ ਥਾਂ ਖੜਨੇ ਦਾ ਵੇਲਾ ਹੈ। ਆਪਸ ਵਿੱਚ ਲੜਨਾ ਭੁੱਲ ਜਾਈਏ, ਹੁਣ ਇੱਕ ਥਾਂ ਲੜਨੇ ਦਾ ਵੇਲਾ ਹੈ। ਜਿਸ ਤਖਤ ਨੇ ਸਾਨੂੰ ਇੱਕ ਕਰਨਾ, ਉਹ ਇੱਕ ਦਾ ਅੱਜ ਗੁਲਾਮ ਹੋਇਆ। ਜਿਹਦਾ ਹੁਕਮ ਹੈ ਸਾਡੇ ਮੱਥੇ ਤੇ, ਉਹਦੇ ਹੁਕਮ ਤੇ ਹਾਕਮਰਾਨ ਹੋਇਆ।
ਜੇ ਪੰਥ ਬਚਾਉਣਾ ਚਾਹੁੰਦੇ ਹੋ ਇਹਨਾਂ ਮਨਮੁਖ ਕੂੜ ਗਦਾਰਾਂ ਤੋਂ, ਛੁਟਕਾਰਾ ਪਾਉਣਾ ਚਾਹੁੰਦੇ ਹੋ ਇਹਨਾਂ ਅੰਨ੍ਹੇ ਆਗੂ ਯਾਰਾਂ ਤੋਂ, ਆਓ ਸਭ ਇੱਕ ਹੋ ਜਾਈਏ ਜੀ, ਸਿੱਖ ਬਣ ਕੇ ਫਰਜ਼ ਨਿਭਾਈਏ ਜੀ। ਬਾਕੀ ਸਭ ਗੱਲਾਂ ਫੇਰ ਸਹੀ, ਹੁਣ ਤਖਤ ਆਜ਼ਾਦ ਕਰਾਈਏ ਜੀ। ਬਾਕੀ ਸਭ ਗੱਲਾਂ ਫੇਰ ਸਹੀ, ਹੁਣ ਤਖਤ ਆਜ਼ਾਦ ਕਰਾਈਏ ਜੀ। ਮੈਂ ਇੱਕ ਬੇਨਤੀ ਕਰਦੇ ਹਾਂ, ਉਹ ਜੋ ਸਿੱਖ ਕੌਮ ਦਾ ਦਿਲ ਦੁਖਾਉਂਦੇ ਨੇ, ਉਹ ਸਾਰੇ ਪਾਪੀਆਂ ਦੀ ਜੁੰਡਲੀ ਹੈ। ਪਰ ਜੇ ਅਸੀਂ ਇਹ ਕਹੀਏ ਕਿ ਸਾਨੂੰ ਕੀ, ਅਸੀਂ ਦੋਸ਼ੀਆਂ ਵਿੱਚ ਆਉਂਦੇ ਹਾਂ। ਸੋ ਗੁਰੂ ਦੇ ਨਜ਼ਰਾਂ ਵਿੱਚ ਵੀ ਗੁਨਾਹਗਾਰ ਨਹੀਂ ਬਣਨਾ। ਉੱਠ ਕੇ ਕਰੋ ਕੁਛ, ਕਰੀਏ ਕੁਛ, ਰਲ ਕੇ ਕੋਈ ਐਸਾ ਪ੍ਰੋਗਰਾਮ ਹੋਵੇ ਕਿ ਇਹ ਲੋਕ ਜੋ ਸਾਡੇ ਤੇ ਹਾਵੀ ਹੋ ਗਏ, ਇਹਨਾਂ ਨੂੰ ਪੰਥ ਚੋਂ ਬਾਹਰ ਕੱਢੋ, ਇਹਨਾਂ ਨੂੰ ਬੇਸ਼ੱਕ ਪੰਥ ਚੋਂ ਛੇਕੋ, ਇਹਨਾਂ ਨੂੰ ਆਪਣੇ ਤੇ ਹੁਕਮ ਨਾ ਲਾਗੂ ਕਰਨ ਦਿਓ। ਜਿਹੜਾ ਗੁਰੂ ਦਾ ਹੁਕਮ ਨਹੀਂ ਮੰਨਦਾ, ਉਹਦਾ ਹੁਕਮ ਸਾਡੇ ਤੇ ਵੀ ਨਹੀਂ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।